ਆਪਣੇ ਆਪ ਨੂੰ ਜਾਣਨ ਤੋਂ ਵੱਡਾ ਦੁਨੀਆ 'ਚ ਕੋਈ ਵਿਗਿਆਨ ਨਹੀਂ ਹੈ, ਔਰ ਆਪਣੇ ਆਪ ਨੂੰ ਸਮਝਣ ਤੋਂ ਵੱਡੀ ਦੁਨੀਆ 'ਚ ਕੋਈ ਪੜ੍ਹਾਈ ਨਹੀਂ ਹੈ। ਦੁਨੀਆ ਦਾ ਵੱਡੇ ਤੋਂ ਵੱਡਾ ਵਿਗਿਆਨ, ਦੁਨੀਆ ਤੋਂ ਵੱਡੇ ਤੋਂ ਵੱਡੀ ਪੜ੍ਹਾਈ ਸਭ ਵਿਅਰਥ ਹੈ ਜੇ ਅਸੀਂ ਆਪਣੇ ਬਾਰੇ ਕੁਝ ਖਾਸ, ਕੁਝ ਦੁਨੀਆ ਤੋਂ ਅਲੱਗ ਨਹੀਂ ਜਾਣਦੇ। ਸਾਡੀ ਪਹਿਚਾਣ ਸਾਨੂੰ ਲੋਕ ਹੀ ਦੱਸਦੇ ਆ, ਅਤੇ ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਜਾਣਦੇ ਨਹੀਂ। ਇਨਸਾਨ ਦੁਨੀਆ ਦੀ ਉਹ ਹਰ ਮਸ਼ੀਨਰੀ ਦਾ ਫੰਕਸ਼ਨ ਸਮਝ ਲੈਂਦਾ ਜਿਹਨੂੰ ਉਹਨੇ ਜ਼ਿੰਦਗੀ 'ਚ ਵਰਤਣਾ, ਉਹ ਚਾਹੇ ਟੀਵੀ ਹੈ ਚਾਹੇ ਮੋਬਾਈਲ ਹੈ। ਦੁਨੀਆ ਦੇ ਹਰ ਰਿਸ਼ਤੇ ਦੀ ਮਾਨਸਿਕਤਾ ਸਮਝ ਲੈਂਦਾ, ਪਰ ਜਦੋਂ ਵਾਰੀ ਆਪਣੇ 'ਤੇ ਆਉਂਦੀ ਹੈ।